ਲਓ ਜੀ ਪੰਜਾਬੀਓ, ਸੌ ਸਾਲ ਦੀ ਜੋੜੀ ਹੈ ਜੀ। ਆ ਦੇਖੋ ਜੀ, ਬਾਪੂ ਜੀ ਤੇ ਬੇਬੇ ਜੀ ਤੇ ਨਾਲ ਸਾਰਾ ਟੱਬਰ ਬੈਠਾ ਜੀ। ਬੜੀ ਜਲਦੀ ਕਿ ਸਾਡਾ ਵੀਡੀਓ ਅਪਲੋਡ ਹੋਏਗਾ, ਜਰੂਰ ਦੇਖਿਓ ਜੀ। ਬੜਾ ਜ਼ਬਰਦਸਤ ਕੰਮ ਹੈ। ਕੱਲੇ ਕੱਲੇ ਜੀ ਦੇ ਨਾਲ ਅਸੀਂ ਇੰਟਰੋਡਕਸ਼ਨ ਕਰਾਉਂਦੇ ਆ, ਜਾਣਕਾਰੀ ਦਿੰਨੇ। ਬਾਪੂ ਜੀ, ਨਾਂ ਦੱਸੋ ਜੀ ਆਪਣਾ ਜੀ।
ਉਜਾਗਰ ਸਿੰਘ।
ਬੇਬੇ ਦਾ ਨਾਂ ਜੀ?
ਸੁਰਜੀਤ ਕੌਰ।
ਹੂੰ, ਚੱਲਦੇ ਜੀ ਅੱਗੇ। ਤੁਹਾਡਾ ਨਾਂ ਕੀ ਜੀ? ਤੁਸੀਂ ਕੀ ਲੱਗਦੇ ਜੀ ਇਹਨਾਂ ਦੇ?
ਅਮਨਜੋਤ ਕੌਰ। ਮੈਂ ਇਹਨਾਂ ਦੀ ਨੂੰਹ ਆ ਜੀ।
ਜੀ, ਤੁਹਾਡਾ ਨਾਂ ਕੀ ਹੈ ਜੀ?
ਹਰਪ੍ਰੀਤ ਕੌਰ।
ਤੁਸੀਂ ਸਰਪੰਚ ਸਾਹਿਬ ਪਿੰਡ ਦੇ ਜੀ?
ਹਾਂਜੀ।
ਲਓ ਜੀ, ਤੁਹਾਡਾ ਨਾਂ ਕੀ ਜੀ?
ਮੇਰਾ ਨਾਮ ਜੀ ਮਨਵੀਰ ਸਿੰਘ।
ਹੂੰ, ਕੀ ਲੱਗਦੇ ਜੀ ਤੁਹਾਡੇ ਇਹ?
ਮੈਂ ਪੋਤਾ ਹੀ ਇਹਨਾਂ ਦਾ।
ਪੋਤਾ ਜੀ, ਦਾਦਾ ਜੀ, ਦਾਦੇ ਪੋਤੇ ਦੀ ਜੋੜੀ ਹੈ। ਬੜਾ ਜ਼ਬਰਦਸਤ ਸੇਵਾਦਾਰ ਹੈ ਨਾ ਜੀ ਮੁੰਡਾ ਇਹ?
ਬਹੁਤ ਜ਼ਿਆਦਾ।
ਹੈਂ?
ਬੜੀ ਸੇਵਾ ਕਰਦੇ ਨੇ।
ਕਮਾਲ ਕੀਤੀ ਹੋਈ ਹੈ।
ਕਮਾਲ ਚਾਰੀ।
ਹੂੰ, ਵਾਹ ਜੀ ਵਾਹ, ਕਮਾਲ ਕੀਤੀ ਹੋਈ ਹੈ ਜੀ। ਇੱਧਰ ਚੱਲਦੇ ਹਾਂ ਜੀ। ਹਾਂਜੀ, ਅ, ਤੁਹਾਡਾ ਕੀ ਨਾਂ ਹੈ ਜੀ?
ਕੁਲਵੰਤ ਕੌਰ ਆ ਜੀ।
ਤੁਸੀਂ ਸਭ ਤੋਂ ਵੱਡੇ ਜੀ?
ਹਾਂਜੀ।
ਹੂੰ, ਔਰ ਬੇਬੇ, ਉਹ ਨਾਲ ਬੈਠੇ ਬਾਪੂ ਜੀ ਦਾ ਨਾਂ ਕਿਆ ਹੈ?
ਉਜਾਗਰ ਸਿੰਘ।
ਹਾਂ, ਤੇ ਤੁਹਾਡਾ ਨਾਂ?
ਸੁਰਜੀਤ ਕੌਰ।
ਲਓ ਜੀ, ਕਾਇਮ ਹੈ ਬਿਲਕੁਲ। ਵੀਡੀਓ ਬੜਾ ਜ਼ਬਰਦਸਤ ਹੈ, ਦੇਖਿਓ ਜਰੂਰ। ਸੌ ਸਾਲ ਤੋਂ ਵੱਧ ਹੈ ਜੀ ਉਮਰ। ਇੱਧਰ ਦੇਖੋ ਜੀ, ਤੁਹਾਡਾ ਕੀ ਨਾਂ ਹੈ ਜੀ?
ਸਰਬਜੀਤ ਕੌਰ।
ਤੁਸੀਂ ਇਹਨਾਂ ਦੇ ਜੀ?
ਬੇ- ਬੇਟੀ।
ਹੂੰ, ਤੇ ਆਹ ਮੁੰਡਾ ਬੈਠਾ ਜੀ।
ਸਿਮਰਨਪ੍ਰੀਤ ਸਿੰਘ।
ਹਾਂ, ਤੁਸੀਂ ਕੀ ਲੱਗਦੇ?
ਪੜਪੋਤਾ।
ਪੜਪੋਤਾ। ਆ ਪੜਪੋਤੇ ਤੇ ਪਾਇਓ ਕੈਮਰਾ। ਇਦਾਂ ਦਾ ਹੁੰਦਾ ਜੀ ਪੜਪੋਤਾ। ਕਈ ਪੁੱਛਦੇ ਪੜਪੋਤਾ ਕਿੱਦਾਂ ਦਾ ਹੁੰਦਾ ਜੀ। ਆਹ ਦੇਖੋ ਜੀ, ਆਹ ਹੁੰਦੇ ਪੜਪੋਤੇ ਜੀ ਇਹ। ਹਾਂ, ਪੋਤੇ ਪੜਪੋਤੇ ਜੀ। ਹਾਂਜੀ, ਤੁਹਾਡਾ ਭਾਜੀ ਨਾਂ ਕੀ ਜੀ?
ਕੁਲਜੀਤ ਕੌਰ ਹੈ ਜੀ।
ਹੂੰ, ਔਰ ਤੁਹਾਡਾ?
ਨਵਰੀਤ ਕੌਰ।
ਤੁਹਾਡਾ ਪੁੱਤਰ?
ਖੁਸ਼ਮਨ ਕੌਰ।
ਹੂੰ।
ਨਵਰੂਪ ਕੌਰ।
ਜੀ, ਤੁਹਾਡਾ ਜੀ?
ਸਰਬਖ ਸਿੰਘ ਜੀ।
ਤੁਸੀਂ ਇਹਨਾਂ ਦੇ ਬੇਟੇ ਹੈ।
ਬੇਟੇ ਹੈ ਜੀ।
ਹੁਣ ਐ ਕਰਦੇ, ਤੁਹਾਡਾ ਰੋਲ ਜ਼ਿਆਦਾ ਆ ਗਿਆ ਹੁਣ। ਦੇਖੋ ਜੀ, ਥੋੜੇ ਜਿਹੇ ਪਰਿਵਾਰ ਦੇ ਮੈਂਬਰਾਂ, ਉਹ ਪੁੱਤਰ ਥੋੜਾ ਜਿਹਾ ਜਗ੍ਹਾ ਦੇ ਮੈਨੂੰ। ਹਾਂ, ਸ਼ਾਬਾਸ਼। ਹਾਂ, ਲਓ ਜੀ, ਪਰਿਵਾਰ ਦੇ ਬਾਕੀ ਮੈਂਬਰਾਂ ਦੇ ਨਾਂ ਆਪਾਂ ਪੁੱਛਦੇ।
ਅਸੀਂ ਪੰਜ ਭਰਾ ਜੀ।
ਹੂੰ।
ਵੱਡਾ ਭਰਾ ਐਕਸਪਾਇਰ ਹੋ ਗਿਆ ਸੀ, ਗਿਆਨ ਸਿੰਘ।
ਹੂੰ।
ਦੂਜੇ ਭਰਾ ਮੋਹਨ ਸਿੰਘ।
ਹੂੰ।
ਤੀਜੇ ਮੈਂ ਸੁਰਮੁਖ ਸਿੰਘ।
ਜੀ।
ਬਲਜੀਤ ਸਿੰਘ ਜੀ।
ਹੂੰ।
ਇੱਕ ਸ਼ੇਰ ਸਿੰਘ।
ਹੂੰ।
ਦੇ ਦੋ ਭੈ- ਭੈਣਾਂ ਨੇ, ਆ ਬੜੀ ਤੁਹਾਡੇ ਕੋਲ ਸਰਬਜੀਤ ਕੌਰ, ਦੂਜੀ ਮੈਂ ਛੋਟੀ ਭੈਣ, ਉਹ ਵੀ ਨਾਲ ਹੈ, ਇੱਧਰ ਖੰਡੇ ਨਾਲ ਵਿਆਹੀ ਵੀ।
ਹੂੰ। ਹੂੰ।
ਜਸਵੀਰ ਕੌਰ।
ਲਓ ਜੀ, ਵਧਾਈ ਦੇ ਪਾਤਰ ਹੈ ਜੀ ਤੁਸੀਂ। ਹਾਂਜੀ, ਤੁਹਾਡਾ ਨਾਂ ਜੀ?
ਚਰਨਜੀਤ ਕੌਰ ਜੀ।
ਹੂੰ।
ਮੈਂ ਇਹਨਾਂ ਦੀ ਨੂੰਹ ਹੈ ਜੀ, ਸੁਰਮੁਖ ਸਿੰਘ ਦੇ ਘਰ ਵਾਲੀ।
ਜੀ।
ਹਾਂਜੀ, ਇਹ ਇਹਨਾਂ ਦੀ ਪੜਪੋਤੀ ਹੈ ਜੀ।
ਹੂੰ।
ਭਵਲੀਨ।
ਪਵਲੀਨ ਕੌਰ।
ਹਾਂਜੀ।
B B H A
ਹੈ? B H S. ਆ ਸੁਣੋ ਜਰਾ ਧਿਆਨ ਨਾਲ, ਦੁਬਾਰਾ ਸੁਣੋ ਜੀ। ਹਾਂ, ਬੋਲੋ ਜੀ।
B H A V L double E N.
Bhavleen Kaur. ਹੂੰ, ਆ ਪਿੰਡ ਕਿਹੜਾ ਹੈ?
ਬੂਰ ਮਾਜਰਾ।
ਬੂਰ ਮਾਜਰਾ। ਤੇ ਤੁਸੀਂ ਕਿੱਥੇ ਰਹਿੰਦੇ?
ਮੋਹਾਲੀ।
ਤੁਸੀਂ ਕਿਆ ਲੱਗਦੇ ਤੁਹਾਡੇ ਇਹ?
ਤਾਂ ਪੂਰੇ ਦਾਦਾ, ਪੂਰੇ ਦਾਦੀ।
ਹਾਂ, ਵਾਹ ਜੀ ਵਾਹ। ਦੇਖੋ ਜੀ, ਇਹ ਇਹ ਬੱਚੀ ਚੰਡੀਗੜ੍ਹੋਂ ਆਈ।